ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਇਹ ਵਧਾਈ ਦੇ ਪਾਤਰ ਚੀਮਾ ਸਾਹਿਬ ਹੈਗੇ ਆ, ਜਿਨ੍ਹਾਂ ਨੇ ਇੱਕ ਆਮ ਜਿਹੇ ਬੰਦੇ ਨੂੰ ਟਿਕਟ ਦਿੱਤੀ, ਮੇਰੇ ਤੇ ਭਰੋਸਾ ਕੀਤਾ ਤੇ ਮੈਂ ਉਹਨਾਂ ਨੂੰ ਜਿੱਤ ਕੇ ਉਹਨਾਂ ਦੀ ਝੋਲੀ 'ਚ ਟਿਕਟ ਪਾਈ।
ਤੇ ਕਈ ਵਾਰ ਤਾਂ ਇਸ ਵਾਰ ਟੱਕਰ ਤਾਂ ਬੜੀ ਟਫ ਸੀਗੀ। ਕੀ
ਟੱਕਰ ਤਾਂ ਵੇਖੋ ਜੀ, ਇੱਕ ਆਮ ਬੰਦੇ ਦੇ ਨਾਲ ਟੱਕਰ ਨਹੀਂ ਮੇਰੀ, ਟੱਕਰ ਇੱਕ ਐਮਐਲਏ ਦੇ ਨਾਲ ਟੱਕਰ ਸੀ ਹਿਸਾਬ ਨਾਲ।
ਹਾਂਜੀ।
ਤੇ ਚਲੋ ਬੜਾ ਮਾਣ ਦਿੱਤਾ ਲੋਕਾਂ ਨੇ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਐਡੀ ਵੱਡੀ ਲੀਡ ਨਾਲ ਮੈਨੂੰ ਜਿਤਾਇਆ।
ਕਿੰਨੀ ਕੁ ਪੋਲਿੰਗ ਹੋਈ ਸੀ ਤੇ ਕਿੰਨੀ ਕੁ ਵੋਟਾਂ ਤੇ ਜਿੱਤ ਪ੍ਰਾਪਤ ਕੀਤੀ?
ਜਿੱਤ ਵੇਖੋ ਜੀ, ਅਠਾਰਾਂ ਸੌ ਸੱਠ ਵੋਟਾਂ ਨਾਲ ਜਿੱਤ ਗਈ।
ਠੀਕ ਹੈ, ਤੇ ਅਸੀਂ ਕਰੋਗੇ?
ਨਵਾਂ ਸਾਲ।
ਵੇਖੋ ਜੀ, ਸਾਰਿਆਂ ਨੂੰ ਮੈਂ ਤੇ ਧੰਨਵਾਦ ਕਰ ਸਕਦਾ ਉਹਨਾਂ ਦਾ ਜਿਨ੍ਹਾਂ ਨੇ ਐਡੀ ਵੱਡੀ ਲੀਡ ਨਾਲ ਮੈਨੂੰ ਜਿਤਾਇਆ। ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਵੋਟਰਾਂ ਦਾ ਵੀ ਤੇ ਸਪੋਰਟਰਾਂ ਦਾ ਵੀ।
ਜਿੱਦਾਂ ਕਿ ਨਿਊ ਈਅਰ ਵੀ ਆ ਰਿਹਾ, ਨਵਾਂ ਸਾਲ ਆ ਰਿਹਾ, ਥੋੜ੍ਹੇ ਦਿਨ ਰਹਿ ਗਏ ਨਵੇਂ ਸਾਲ ਤੇ। ਨਵੇਂ ਸਾਲ ਦੇ ਦਿਨ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਪੂਰਥਲਾ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ?
ਮੈਂ ਪਿੰਡ ਵਾਸੀਆਂ ਨੂੰ ਵੀ ਵਧਾਈ ਦੇਣਾ ਚਾਹੁੰਦਾ ਨਵੇਂ ਸਾਲ ਦੀ ਤੇ ਆਪਣੇ ਕਪੂਰਥਲਾ ਵਾਸੀਆਂ ਨੂੰ ਵੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਆਪਣਾ ਨਾ ਪਿੰਡ ਦਾ ਨਾਮ ਲੈ ਦਿਓ ਇੱਕ ਵਾਰੀ, ਆਪਣਾ ਨਾਮ ਪੂਰਾ ਲੈ ਦਿਓ।
ਮੇਰਾ ਨਾਮ ਤਿਲਕ ਰਾਜ ਹੈ ਜੀ ਤੇ ਪਿੰਡ ਮੇਰਾ ਖਾਨਪੁਰ ਹੈ ਜੀ, ਜ਼ਿਲ੍ਹਾ ਕਪੂਰ।
ਤੇ ਕੁਝ ਸਵਾਲ ਪਹਿਲਾਂ ਦੇ ਜਿਹੜੀ ਜਿਹੜੀ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਚੋਣ ਲੜੀ ਸੀ, ਕਿਹੜੇ ਕਿਹੜੇ ਮੁੱਦੇ ਲੈ ਕੇ ਚੋਣ ਲੜੀ ਸੀ?
ਵੇਖੋ ਜੀ, ਵਿਕਾਸ ਦੇ ਪਹਿਲਾਂ ਹੀ ਮਾਨ ਸਾਹਿਬ ਦੇ ਬਹੁਤ ਤੇਜ਼ੀ ਨਾਲ ਹੋ ਰਹੇ ਆ ਤੇ ਵਿਕਾਸ ਦੇ ਮੁੱਦੇ ਤੇ ਲੜੀ ਗਈ ਆ। ਆਪਣੇ ਹਲਕੇ ਦੇ ਕੰਮ ਜਿਹੜੇ ਆ ਮੇਰੇ ਪਿੰਡ ਏਰੀਏ ਦੇ ਪੈਂਦੇ, ਇਹਦੋਂ ਵੀ ਵਧੀਆ ਢੰਗ ਨਾਲ ਕਰਾਏ ਜਾਣਗੇ।
ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਨਸ਼ਿਆਂ ਦਾ, ਉਹਦੇ ਬਾਰੇ ਤੁਸੀਂ ਕੀ ਸੋਚਿਆ?
ਨਸ਼ਿਆਂ ਤੇ ਵੇਖੋ ਜੀ, ਸਰਕਾਰ ਦਾ ਚੱਲਦਾ ਪਿਆ ਵਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤੇ ਸਰਕਾਰ ਵੀ ਪੂਰਾ ਪੱਬਾਂ ਭਾਰ ਆ ਤੇ ਵਰਕਰ ਵੀ ਪੂਰਾ, ਤੇ ਇਸ ਕੋਹੜ ਨੂੰ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ
ਠੀਕ
ਠੀਕ
ਤੇ ਕਰਾਂਗੇ ਵੀ।
ਠੀਕ।
ਠੀਕ।